ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰ ਗਿਆ ਹੈ ਤਾਂ ਇੱਕ ਘਟਨਾ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਅੰਮ੍ਰਿਤਸਰ ਦੇ ਨਹਿਰੂ ਕਲੋਨੀ ਦੇ ਵਿੱਚ ਇੱਕ ਘਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਪੀੜਤ ਪਿਛਲੇ ਵੀਹ ਸਾਲਾਂ ਤੋਂ ਇਸ ਘਰ ਵਿੱਚ ਕਿਰਾਏ ਤੇ ਰਹਿ ਰਿਹਾ ਸੀ ਤੇ ਗਲੀ ਦੇ ਹੀ ਇੱਕ ਵਿਅਕਤੀ ਦੇ ਵੱਲੋਂ ਘਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦੱਸ ਦਈਏ ਕਿ ਹੁਣ ਇਹ ਘਟਨਾ ਜਿਹੜੀ ਹੈ ਵਾਪਰੀ ਹੈ ਤਾਂ ਜਿਹੜਾ ਵਿਅਕਤੀ ਕਿਰਾਏ ਤੇ ਰਹਿ ਰਿਹਾ ਸੀ ਤੇ ਮਿਹਨਤ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ ਤੇ ਗਲੀ ਦੇ ਹੀ ਇੱਕ ਵਿਅਕਤੀ ਦੇ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਪਰਿਵਾਰ ਅਤੇ ਇਲਾਕੇ ਦੇ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕੀਤੀ ਔਰ ਕਿਹਾ ਕਿ ਅਜਿਹੇ ਵਿਅਕਤੀ ਨੂੰ ਮੁਹੱਲੇ 'ਚੋਂ ਬਾਹਰ ਕੱਢਿਆ ਜਾਵੇ ਤਾਂ ਕਿ ਅਜਿਹਾ ਕਿਸੇ ਹੋਰ ਦੇ ਘਰ ਦੇ ਵਿੱਚ ਨਾ ਵਾਪਰੇ। ਵੀਹ ਸਾਲ ਤੋਂ ਇਹ ਵਿਅਕਤੀ ਕਿਰਾਏ ਦੇ ਮਕਾਨ ਤੇ ਇੱਥੇ ਰਹਿ ਰਿਹਾ ਸੀਗਾ ਤੇ ਨਾਲ ਹੀ ਕੁਕਿੰਗ ਦਾ ਕੰਮ ਕਰਦਾ ਸੀ ਤੇ ਦੁਪਹਿਰ ਤੋਂ ਬਾਅਦ ਜਦੋਂ ਘਰ ਪੁੱਜਾ ਤੇ ਘਰ ਦੇ ਤਾਲੇ ਟੁੱਟੇ ਹੋਏ ਸਨ, ਅੰਦਰੋਂ ਸਮਾਨ ਪੂਰੀ ਤਰ੍ਹਾਂ ਵਿਖਰਿਆ ਹੋਇਆ ਸੀਗਾ ਤੇ ਦਸ ਹਜ਼ਾਰ ਰੁਪਏ ਦੇ ਕਰੀਬ ਨਕਦੀ ਸੀਗੀ, ਸੋਨਾ ਚਾਂਦੀ ਗਹਿਣਾ ਘਰੋਂ ਜਿਹੜਾ ਗਾਇਬ ਸੀਗਾ ਤੇ ਸੀਸੀਟੀਵੀ ਕੈਮਰੇ ਜਿਹੜੇ ਗਲੀ ਦੇ ਵਿੱਚ ਲੱਗੇ ਸਨ ਤੇ ਉਸ ਦੇ ਵਿੱਚ ਦੇਖਿਆ ਗਿਆ ਕਿ ਇੱਕ ਚੋਰ ਦੀ ਘਟ ਚੋਰੀ ਦੀ ਘਟਨਾ ਨੂੰ ਇੱਕ ਗਲੀ ਦੇ ਵਿਅਕਤੀ ਦੇ ਵੱਲੋਂ ਹੀ ਅੰਜਾਮ ਦਿੱਤਾ ਗਿਆ। ਉਸ ਵੱਲੋਂ ਛੇ ਸੱਤ ਮਹੀਨੇ ਪਹਿਲਾਂ ਵੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਪਰ ਉਸ ਦੇ ਖਿਲਾਫ ਕੋਈ ਵੀ ਸਬੂਤ ਨਹੀਂ ਮਿਲਿਆ ਸੀ। ਤਾਂ ਹੁਣ ਸੀਸੀਟੀਵੀ ਕੈਮਰਿਆਂ ਦੇ ਵਿੱਚ ਸਾਫ਼ ਦਿਖਾਈ ਦਿੱਤਾ ਹੈ ਕਿ ਇਸ ਦੀ ਸ਼ਿਕਾਇਤ ਜਿਹੜੀ ਹੈ ਪੁਲਿਸ ਨੂੰ ਵੀ ਦਿੱਤੀ ਗਈ ਹੈ। ਤਾਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਤੇ ਗਲੀ ਮੁਹੱਲੇ ਦੇ ਲੋਕ ਵੀ ਜਿਹੜੇ ਨੇ ਉਹ ਵੀ ਇਨਸਾਫ ਦੀ ਮੰਗ ਕਰ ਰਹੇ ਨੇ। ਤਾਂ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਸੁਣਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਵੀ ਬਣਦਾ ਹੈ। ਤਾਂ ਇਹ ਜਾਣਕਾਰੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਹੈ ਤਾਂ ਆਖਰ ਪੁਲਿਸ ਦਾ ਕੀ ਕੁਝ ਕਹਿਣਾ ਉਹ ਤੁਸੀਂ ਸੁਣ ਸਕਦੇ ਹੋ। ਪਰ ਹੁਣ ਕਿਤੇ ਨਾ ਕਿਤੇ ਇਹ ਜਿਹੜੇ ਚੋਰ ਨੇ ਇਹਨਾਂ ਦੇ ਹੌਸਲੇ ਬੁਲੰਦ ਨੇ, ਸ਼ਰੇਆਮ ਇਹਨਾਂ ਦੇ ਵੱਲੋਂ ਵੱਡੀਆਂ ਵਾਰਦਾਤਾਂ ਨੂੰ, ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਂ ਤੁਸੀਂ ਵੀ ਜ਼ਰਾ ਧਿਆਨ ਨਾਲ ਰਹੋ, ਸੁਚੇਤ ਰਹੋ ਤੇ ਨਾਲ ਹੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੇ ਕੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਜ਼ਰੂਰ ਕਰ ਦੇਣਾ।
नाम बताओ, कहाँ का रहने वाले, क्या बात हुई है?
ਮੈਂ ਰਵੀ ਕੁਮਾਰ ਹਾਂ ਜੀ, ਨਹਿਰੂ ਕਲੋਨੀ।
हाँ जी, क्या बात हुई है?
ਮੈਂ ਜੀ ਅੱਜ ਤਾਲਾ ਤੋੜਿਆ ਵਾ ਤੇ ਅੱਜ ਪੱਖਾ ਵੀ ਲੈ ਗਏ, ਗਹਿਣਾ ਗੱਟੂ ਜੋ ਵੀ ਸੀ ਦਸ ਹਜ਼ਾਰ ਰੁਪਈਆ ਉਹ ਵੀ ਲੈ ਗਏ।
ਹੂੰ।
ਹੈਂ, ਤਾਂ ਜੇ ਮੈਂ ਚਾਰ ਸਾਢੇ ਚਾਰ ਵਜੇ ਆਇਆ, ਦੇਖਿਆ ਤਾਂ ਕਮਰੇ ਦਾ ਤਾਲਾ ਟੁੱਟਿਆ ਦਾ।
ਕਿਸ ਚੀਜ਼ ਦਾ ਤੁਸੀਂ ਕੰਮ ਕਰਦੇ ਹੋ?
ਮੈਡੀਕਲ ਕਾਲਜ ਕੁਕਿੰਗ ਦਾ।
ਅੱਛਾ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਤੇ ਕੰਮ ਕਰਦੇ ਆ?
ਤੀਹ ਸਾਲ ਹੋ ਗਏ ਜੀ।
ਅੱਛਾ, ਤੇ ਤੁਹਾਨੂੰ ਕਦੋਂ ਪਤਾ ਲੱਗਾ? ਤੁਸੀਂ ਕਿਸ ਟਾਈਮ ਘਰ ਆਏ ਤਾਂ ਤੁਹਾਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਹੋਇਆ?
ਮੈਂ ਜੀ ਸਾਢੇ ਚਾਰ ਵਜੇ ਘਰ ਆਇਆ ਤਾਂ ਪਤਾ ਲੱਗਿਆ।
ਹਾਂਜੀ। ਤੇ ਤੁਸੀਂ ਤੇ ਇਕੱਲੇ ਰਹਿੰਦੇ ਸੀ ਕਿ ਹੋਰ ਵੀ?
ਮੈਂ ਇਕੱਲਾ ਰਹਿੰਦਾ ਜੀ ਉੱਪਰ।
ਹਾਂਜੀ, ਕੋਈ ਪਤਾ ਲੱਗੋ, ਕੈਮਰਾ ਵਗੈਰਾ ਲੱਗਾ ਕਿਤੇ ਲੱਗ?
ਕੈਮਰਾ ਲੱਗਿਆ ਜੀ, ਅਸੀਂ ਚੈੱਕ ਕੀਤਾ, ਫਿਰ ਅਸੀਂ ਐਫ ਆਰ ਲੌਜ ਕਰਵਾਈ।
ਹਾਂਜੀ, ਕਿੰਨੇ ਕੁ ਦਾ ਟੋਟਲ ਨੁਕਸਾਨ ਹੋ ਗਿਆ ਜੀ ਤੁਹਾਡਾ?
ਟੋਟਲ ਨੁਕਸਾਨ ਇਹ ਹੈ ਜੀ ਪੰਜਾਹ ਸੱਠ ਹਜ਼ਾਰ ਦਾ ਤਾਂ ਹੋਊਗਾ ਜੀ ਸੋਨਾ ਜੀ।
ਅੱਛਾ ਜੀ।
ਹਾਂਜੀ।
ਅੱਛਾ ਜੀ, ਤੇ ਕੋਈ ਪਤਾ ਲੱਗਾ ਕਿੰਨੇ ਮੁੰਡੇ ਸੀ ਜਾਂ ਕੁਝ ਪਤਾ ਲੱਗ?
ਇਹ ਨਹੀਂ ਪਤਾ ਲੱਗਿਆ, ਕੈਮਰੇ 'ਚ ਇੱਕ ਹੀ ਆਉਂਦਾ ਇਕੱਲਾ।
ਅੱਛਾ ਜੀ, ਹੋਰ ਕੀ ਕੀ ਤੁਹਾਡਾ ਲੈ ਗਏ ਜੀ?
ਹਾਂਜੀ। ਹਾਂਜੀ, ਪੱਖਾ ਹੈ, ਗਹਿਣਾ ਹੈ, ਮਾਲਾ ਹੈ, ਗੁੱਠੀ ਹੈ।
ਚੈਨ ਚੈਨੀ ਹੈ, ਕੱਪ ਦਸ ਹਜ਼ਾਰ ਰੁਪਈਆ।
ਹੋਰ ਕੀ ਲੈ ਗਏ? ਅੱਛਾ, ਤੇ ਅੱਜ ਹੀ ਸਾਰਾ ਸਮਾਨ ਲੈ ਗਏ?
ਹਾਂਜੀ। ਹਾਂਜੀ ਹਾਂਜੀ।
ਆਏ ਕਦੋਂ ਪਤਾ ਲੱਗਾ ਕਿੱਥੋਂ ਦੀ ਕੋਈ ਟੱਪ ਕੇ ਆਏ ਜਾਂ ਕਿੱਥੋਂ ਆਏ?
ਇਹ ਕੰਧ ਟੱਪ ਕੇ ਆਇਆ ਜੀ, ਪਤਾ ਕੈਮਰਾ ਦੇਖਿਆ ਤਾਂ ਕੰਧ ਟੱਪ ਕੇ ਆਇਆ ਇੱਕ ਵਜੇ, ਇੱਕ ਕੁ ਵਜੇ ਦੁਪਹਿਰ ਨੂੰ।
ਹਾਂਜੀ, ਤੇ ਇੱਥੇ ਤੁਹਾਡੇ ਘਰ ਤੇ ਕਿਰਾਏ ਤੇ ਰਹਿੰਦੇ ਕਿ ਆਪਣਾ ਇੱਥੇ ਰਹਿੰਦੇ?
ਹਾਂਜੀ। ਨਹੀਂ, ਕਿਰਾਏ 'ਤੇ ਰਹਿੰਦਾ ਜੀ।
ਹਾਂਜੀ, ਤੇ ਹੋਰ ਵੀ ਤੁਹਾਡੇ ਇੱਥੇ ਕੋਈ ਤੁਹਾਡੇ ਬੱਚੇ ਜਾਂ ਇੱਥੇ ਕੋਈ ਨਹੀਂ ਰਹਿੰਦਾ?
ਨਹੀਂ, ਇੱਥੇ ਕੋਈ ਨਹੀਂ।
ਇੱਥੇ ਤੁਸੀਂ ਇਕੱਲੇ ਰਹਿੰਦੇ ਸੀ?
ਹਾਂਜੀ ਹਾਂਜੀ।
ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਕਿ ਕੀ ਪੁਲਿਸ ਆਈ ਇੱਥੇ ਮੌਕੇ ਤੇ ਹਜੇ ਤੱਕ?
ਹਾਂ ਹਾਂਜੀ ਹਾਂਜੀ ਹਾਂਜੀ। ਪੁਲਿਸ ਮੌਕੇ 'ਤੇ ਆ ਰਹੀ ਹੈ, ਕਹਿੰਦੇ ਆਏ ਮੌਕਾ ਦੇਖਣ ਆਏ, ਅਜੇ ਕੋਈ ਨਹੀਂ ਆਇਆ।
ਹਜੇ ਤੱਕ ਕੋਈ ਨਹੀਂ ਆਇਆ। ਕੀ ਮੰਗ ਕੀ ਕਰਦੇ ਹੋ ਜੀ?
ਮੰਗ ਇਹ ਕਰਦੇ ਜੀ, ਹਾਂ, ਜਿਹੜਾ ਨਿੱਤਿਆ ਵਾ ਉਹ ਹੈ, ਕਹਿੰਦੇ ਬਾਕੀ ਉਹਨੂੰ ਤਾਂ ਫਿਰ ਸਜ਼ਾ ਤਾਂ ਥੋੜ੍ਹੀ ਜਿਹੀ ਮਾੜੀ ਮੋਟੀ ਪਤਾ ਲੱਗੇ ਕਿ ਕਿੱਦਾਂ ਦੂਸਰੇ ਘਰ 'ਚ ਕਿਆ ਕਰਨਾ, ਕਿਆ ਨਹੀਂ ਕਰਨਾ।
ਬਟ ਟੋਟਲ ਤੁਹਾਡਾ ਪੰਜਾਹ ਤੋਂ ਸੱਠ ਹਜ਼ਾਰ ਦਾ ਨੁਕਸਾਨ ਹੋਇਆ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਉਸ ਜਿਹੜੇ ਬੰਦੇ ਨੇ ਚੋਰੀ ਕੀਤੀ ਹੈ, ਉਹ ਪ- ਉਹਨੂੰ ਕੁਛ ਪਤਾ ਸੀ ਕਿ ਕਿੱਥੇ ਗਹਿਣਾ ਪਿਆ ਜਾਂ ਕੁਛ ਸੀ, ਪਤਾ ਲੱਗਾ ਸੀ ਤੇ ਗਹਿਣਾ ਕਿੱਥੇ ਪਿਆ ਸੀ?
ਨਹੀਂ ਜੀ, ਉਹ ਤਾਂ ਆਉਂਦਾ ਨਹੀਂ ਥਾ ਨਾ। ਗਹਿਣਾ ਮੰਦਰ 'ਚ ਪਿਆ ਸੀ।
ਉਹ ਮੰਦਿਰ ਚੋਂ ਹੀ ਲੈ ਗਿਆ।
ਹਾਂਜੀ ਹਾਂਜੀ।
ਤੇ ਪੈਸੇ ਵਗੈਰਾ ਕਿੱਥੇ ਪਏ ਸੀ?
ਪੈਸੇ ਬੈਗ 'ਚ ਸੀ।
ਤੇ ਹੋਰ ਜੇ ਹੋਰ ਕੀ ਲੈ ਗਏ?
ਆ ਪੱਖਾ ਜੀ, ਛੱਤ ਵਾਲਾ ਪੱਖਾ।
ਅਜੇ ਛੱਤ ਵਾਲਾ ਪੱਖਾ ਹੀ ਲੈ ਕੇ ਚਲ ਗਿਆ।
ਹਾਂਜੀ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ?
ਮੰਗ ਇਹੀ ਕਰਦੇ ਜੀ, ਪਹਿਲੇ ਉਹਨੂੰ ਕਿ ਹਾਂ ਗ੍ਰਿਫਤਾਰ ਕੀਤਾ ਜਾਏ, ਫਿਰ ਉਹਨੂੰ ਤਾਂ ਪੁੱਛਣ ਮੇਰਾ ਸਮਾਨ ਸਾਰਾ ਦੇ ਦੇਵੇ ਤਾਂ ਇਹ ਹੈ।
ਮੇਰਾ ਨਾਮ ਵਿਨੀਤ ਸ਼ਰਮਾ ਹੈ।
ਦੱਸੋ ਤੇ ਕੀ। ਹਾਂਜੀ।
ਸਾਡਾ ਘਰ ਨਾਲ ਦਾ ਘਰ ਹੀ ਹੈ ਜੀ।
ਹਾਂਜੀ, ਕੀ ਗੱਲ ਹੋਈ ਭਾਜੀ ਇੱਥੇ ਅੱਜ?
ਇਹ ਰਵੀ ਕੁਮਾਰ ਜੀ ਸਾਡੇ ਇੱਥੇ ਨਾਲ ਦੇ ਗੁਆਂਢੀ ਘਰ ਕਿਰਾਏ 'ਤੇ ਰਹਿੰਦੇ ਨੇ। ਮੈਸ 'ਚ ਕੰਮ ਕਰਦੇ ਵਿਚਾਰੇ, ਰੋਜ਼ ਸਵੇਰੇ ਜਾਂਦੇ, ਸ਼ਾਮੀ ਰਾਤੀ ਆਉਂਦੇ ਆ।
ਹਾਂਜੀ।
ਇਹਨਾਂ ਦੇ ਘਰਾਂ ਚੋਰੀ ਹੋ ਗਈ ਹੈ, ਜਿਹਦੇ ਪੱਖਾ, ਇਹਨਾਂ ਦੇ ਪੈਸੇ ਜਿਹੜੇ ਜਮ੍ਹਾਂ ਕੀਤੇ ਵਿਚਾਰਿਆਂ ਨੇ ਮਿਹਨਤ ਕਰ ਕਰਕੇ, ਪਲੱਸ ਅੰਗੂਠੀਆਂ, ਵਾਲੀਆਂ, ਹੋਰ ਵੀ ਸੋਨੇ ਦਾ ਸਮਾਨ, ਚਾਂਦੀ ਦਾ ਸਮਾਨ ਸਾਰਾ ਚੋਰੀ ਕਰਕੇ ਲੈ ਗਏ।
ਕਿੰਨੀ ਦੇਰ ਤੋਂ ਇਹ ਜਗ੍ਹਾ ਤੇ ਰਹਿ ਰਹੇ ਸੀ?
ਇਹ ਭਾਈ ਇੱਥੋਂ ਕਾਫੀ ਦੇ ਹੋ ਗਏ ਆ, ਪੰਦਰਾਂ ਵੀਹ ਸਾਲ ਹੋ ਗਏ ਇੱਥੇ ਰਹਿੰਦੇ ਨੇ।
ਅੱਛਾ, ਇਹ ਕਿਰਾਏ ਤੇ ਰਹਿੰਦੇ ਸੀ ਇੱਥੇ?
ਹਾਂਜੀ, ਕਿਰਾਏ 'ਤੇ ਰਹਿੰਦੇ ਆ।
ਤੇ ਕੁਝ ਪਤਾ ਲੱਗਾ ਕੋਈ ਕਿ
ਹਾਂਜੀ, ਸਾਡੇ ਨਾਲ ਦਾ ਇੱਕ ਇੱਕ ਘਰ ਛੱਡ ਕੇ, ਸਾਡਾ ਘਰ ਛੱਡ ਕੇ ਇੱਕ ਬੰਦਾ ਹੈਗਾ ਲੱਭੂ ਲੱਭੂ, ਉਹ ਸੀ ਸੀ ਟੀ ਵੀ 'ਤੇ ਕੈਪਚਰ ਹੋਇਆ, ਉਹ ਹੀ ਸਮਾਨ ਸਾਰਾ ਚੋਰੀ ਕਰਕੇ ਲੈ ਗਿਆ ਔਰ ਸੀ ਸੀ ਟੀ ਵੀ ਸਾਡੇ ਕੋਲ ਹੈਗੀ ਹੈ।
ਪੁਲਿਸ ਨੂੰ ਇਸ ਬਾਰੇ ਕੰਪਲੇਂਟ ਦਿੱਤੀ ਗਈ ਤਾਂ?
ਅਸੀਂ ਪੁਲਿਸ ਕੰਪਲੇਂਟ ਕਰ ਆਏ ਹਾਂ, ਮੇਜਰ ਨੰਬਰ ਦੇ ਆਏ ਹਾਂ, ਕੰਪਲੇਂਟ ਵੀ ਦੇ ਆਏ ਹਾਂ, ਮੁਹੱਲੇ ਵੱਲੋਂ ਵੀ ਦੇ ਆਏ ਹਾਂ ਅਤੇ ਆਪਣੇ ਵੱਲੋਂ ਵੀ ਦੇ ਆਏ ਹਾਂ।
ਇਸ ਤੋਂ ਪਹਿਲੇ ਵੀ ਕੋਈ ਇਹੋ ਜਿਹੀ ਵਾਰਦਾਤ?
ਇਸ ਤੋਂ ਪਹਿਲੇ ਵੀ ਇਹਨੇ ਕਾਫੀ ਚਾਰ ਪੰਜ ਛੇ ਮਹੀਨੇ ਪਹਿਲਾਂ ਵੀ ਕੀਤੀਆਂ ਜੇ।
ਹੁਣ ਪੁਲਿਸ ਨੇ ਕੋਈ ਆਈ ਮੌਕੇ ਤੇ, ਪੁਲਿਸ ਆਈ ਕੋਈ?
ਨਹੀਂ, ਪੁਲਿਸ ਉਦੋਂ ਕੋਈ ਨਹੀਂ ਆਈ, ਉਦੋਂ ਇਹ ਗੈਪ ਹੋ ਗਿਆ, ਲੱਭਾ ਨਹੀਂ। ਸਾਡੇ ਕੋਲ ਸਬੂਤ ਵੀ ਹੋਈ ਨਹੀਂ ਸੀ ਕਿ ਇਹਨੇ ਚੋਰੀ ਕੀਤੀ ਹੈ। ਹੁਣ ਤਾਂ ਸਾਡੇ ਕੋਲ ਸੀ ਸੀ ਟੀ ਵੀ ਦੀ ਪੂਰੀ ਫੁਟੇਜ ਹੈਗੀ ਹੈ।
ਤੇ ਹੁਣ ਪ- ਮੌਕੇ ਤੇ ਪੁਲਿਸ ਪਹੁੰਚੀ ਕੋਈ?
ਹਾਂਜੀ, ਹਜੇ ਤੱਕ ਨਹੀਂ ਆਇਆ, ਕਹਿ ਰਹੇ ਸੀ ਆ ਰਹੇ, ਕੰਪਲੇਂਟ ਦੇ ਰਹੇ ਹਾਂ। ਇੱਕ ਸਾਡਾ ਬੰਦਾ ਉੱਥੇ ਉਹਨਾਂ ਨੂੰ ਲੈ ਕੇ ਆ ਰਿਹਾ।
ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਕਰਦੇ ਹਾਂ ਤੇ ਕਾਰਵਾਈ ਕੀਤੀ ਜਾਏ, ਇਹਨੂੰ ਮੁਹੱਲੇ 'ਚੋਂ ਕੱਢਿਆ ਜਾਵੇ। ਅਸੀਂ ਨਹੀਂ ਇੱਥੇ ਗੰਦੇ ਬੰਦੇ ਰੱਖਣਾ ਆਪਣੇ ਮੁਹੱਲੇ 'ਚ।
ਲੁੱਟ ਹੋਈ ਕੋਈ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਪਤਾ ਲੱਗਾ ਸਾਹਮਣੇ?
ਆ ਕੇ ਮੌਕਾ ਦੇਖਿਆ ਜੀ। ਮੌਕਾ ਦੇਖ ਕੇ ਉਹਨਾਂ ਦੇ ਘਰ ਦਾ ਦਰਵਾਜ਼ਾ ਖੁਲ੍ਹਾਇਆ ਜਿਨ੍ਹਾਂ ਦੇ ਇਲਜ਼ਾਮ ਲਾਇਆ ਵਾ। ਉਹਨਾਂ ਦਾ ਉਹਨਾਂ ਦਾ ਬੇਟਾ ਤੇ ਮਾਂ ਜਿਹੜੀ ਆ ਉਹ ਕਿਤੇ ਬਾਜ਼ਾਰ ਗਏ ਨੇ।
ਲੱਭੂ ਲੱਭੂ ਸਰ ਕੋਈ ਕਹਿ ਰਹੇ ਆ।
ਉਹ ਕਹਿੰਦੇ ਲਿਆ ਕੇ ਥਾਣੇ ਪੇਸ਼ ਕਰ ਦਿੰਦੇ ਆ, ਅਗਲੀ ਤਫਤੀਸ਼ ਉਹਦੇ ਆਉਣ ਤੇ ਅਗਲੀ ਕਾਰਵਾਈ ਕੀਤੀ ਜਾਏਗੀ। ਪਰ ਘਰ ਦੇ ਵਿੱਚੋਂ ਕੋਈ ਇਹੋ ਜਿਹੀ ਇਤਰਾਜ਼ਯੋਗ ਚੀਜ਼ ਨਹੀਂ ਮਿਲੀ।
ਸਰ ਪਤਾ ਲੱਗਾ ਕਿੰਨੇ ਕੁ ਦਾ ਕੋਈ ਕੀ ਕੀ ਚੀਜ਼ ਦੀ ਲੁੱਟ ਹੋਈ, ਕੁਛ ਪਤਾ ਲੱਗਾ?
ਨਹੀਂ, ਪ- ਪਤਾ ਨਹੀਂ, ਪਤਾ ਤੇ ਲੱਗ ਇਹਨਾਂ ਨੇ ਜੋ ਲਿਖਾਇਆ ਵਾ ਉਸ ਮੁਤਾਬਕ ਲਿਖਾਇਆ ਵਾ। ਅਗਲੇ ਜਦੋਂ ਹੁਣ ਦੋਸ਼ੀ ਨੂੰ ਫੜਾਂਗੇ ਫਿਰ ਉਹ ਤੋਂ ਪਤਾ ਲੱਗੇਗਾ ਕਿ ਕੀ ਕੀ ਚੀਜ਼ ਬਰਾਮਦ ਹੁੰਦੀ ਹੈ।
ਸਰ ਪਰ, ਅ, ਜਲਦੀ ਦੋਸ਼ੀ ਕੀਤਾ ਜਾਊਗਾ ਕਾਬੂ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਮੌਕੇ ਤੇ ਉਸੇ ਵੇਲੇ ਆ ਗਏ ਜੀ।
ਸਰ ਕਿਹੜਾ ਇਲਾਕਾ ਜੀ ਹੈ?
ਇਹ ਸਰ ਹੈਗਾ ਜੀ ਆਪਣਾ ਅਹ, ਕਿਹੜੀ colony? Nehru Nehru colony, Nehru colony, ਅਠਾਸੀ ਫੁੱਟ ਰੋਡ, ਮਜੀਠਾ ਰੋਡ, ਨੇੜੇ ਬਾਬਾ ਮੀਰ ਸ਼ਾਹ ਜੀ।
ਓਕੇ ਜੀ।
ਹੋਰ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ, ਤਦ ਤੱਕ ਤੁਸੀਂ ਜੁੜੇ ਰਹੋ ਸਾਡੇ ਚੈਨਲ B H P news Punjabi ਦੇ ਨਾਲ।